ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਹੀਂ ਪਹਿਚਾਣ ਸਕਦਾ, ਕੋਈ ਨਹੀਂ ਪਹਿਚਾਣ ਸਕਦਾ ਕਿਸੇ ਨੂੰ, ਸਭ ਨੇ ਜੀਣ ਦੇ ਢੰਗ ਬਦਲੇ ਹੋਏ ਨੇ। ਮੇਕਅਪ ਕਰ ਕਰਕੇ ਲੋਕਾਂ ਨੇ ਚਿਹਰਿਆਂ ਦੇ ਰੰਗ ਬਦਲੇ ਹੋਏ ਨੇ। ਇੱਕ ਹੰਝੂ ਹੀ ਹੁੰਦੇ ਨੇ ਜੋ ਦਿਲ ਦੀਆਂ ਗੱਲਾਂ ਅੱਖਾਂ ਨਾਲ ਕਹਿ ਜਾਂਦੇ ਨੇ, ਨਹੀਂ ਤਾਂ ਇਹ ਦਿਲ ਤਾਂ ਦੁੱਖਾਂ ਦਾ ਸਮੁੰਦਰ ਹੈ ਜੋ ਪਤਾ ਨਹੀਂ ਕਿੰਨੇ ਕੁ ਦਰਦ ਆਪਣੇ ਅੰਦਰ ਸਮਾ ਲੈਂਦਾ ਹੈ। ਆਪਣਾ ਬਣਾਉਣ ਵਾਲੇ ਪਹਿਲੀ ਨਜ਼ਰ ਵਿੱਚ ਹੀ ਆਪਣਾ ਬਣਾ ਲੈਂਦੇ ਨੇ ਤੇ ਪਰਖਣ ਵਾਲੇ ਸਾਰੀ ਜ਼ਿੰਦਗੀ ਹੀ ਪਰਖਦੇ ਰਹਿੰਦੇ ਨੇ। ਅਜੀਬ ਮਸਲਾ ਏ ਦਿਲ ਦਾ ਜੋ ਹੱਲ ਨਹੀਂ ਹੁੰਦਾ। ਲੋਕ ਪਤਾ ਨਹੀਂ ਸਮੇਂ ਨਾਲ ਕਿੱਦਾਂ ਬਦਲ ਜਾਂਦੇ ਨੇ, ਪਰ ਸਾਡੇ ਕੋਲੋਂ ਤੇ ਆਪਣੇ ਪਰਛਾਵੇਂ ਨਾਲ ਵੀ ਨਹੀਂ ਚੱਲ ਹੁੰਦਾ। ਜ਼ਿੰਦਗੀ ਵਿੱਚ ਕੁਝ ਲੋਕ ਇੱਦਾਂ ਦੇ ਵੀ ਹੁੰਦੇ ਨੇ ਜਿਸ ਨਾਲ ਜਿੰਨੀ ਵੀ ਲੜਾਈ ਕਰ ਲਓ, ਪਰ ਉਸ ਨੂੰ ਛੱਡਣਾ ਬਹੁਤ ਮੁਸ਼ਕਲ ਹੁੰਦਾ ਹੈ। ਜਿਨ੍ਹਾਂ ਦੀਆਂ ਅੱਖਾਂ ਗੱਲ-ਗੱਲ 'ਤੇ ਭਿੱਜ ਜਾਂਦੀਆਂ ਨੇ, ਉਹ ਕਮਜ਼ੋਰ ਦਿਲ ਦੇ ਨਹੀਂ, ਸਗੋਂ ਸੱਚੇ ਦਿਲ ਦੇ ਹੁੰਦੇ ਨੇ। ਕਾਫੀ ਤਜਰਬਾ ਹੁਣ ਜ਼ਿੰਦਗੀ ਦਾ, ਮਿੱਠੇ ਲਫ਼ਜ਼ਾਂ 'ਚ ਜ਼ਹਿਰ ਦੇਖ ਲਈਦਾ ਹੁਣ। ਸਿਰਫ ਮੁਹੱਬਤ ਨੂੰ ਹੀ ਬਦਨਾਮ ਕਰ ਰੱਖਿਆ ਲੋਕਾਂ ਨੇ, ਨਹੀਂ ਤਾਂ ਧੋਖੇ ਤਾਂ ਸੱਤ ਫੇਰਿਆਂ ਦੇ ਬਾਅਦ ਵੀ ਬਹੁਤ ਹੁੰਦੇ ਨੇ। ਇਨਸਾਨ ਦਾ ਜੇ ਮਨ ਬੇਚੈਨ ਹੋਵੇ, ਨਾ ਤਾਂ ਫਿਰ ਉਸ ਨੂੰ ਖੁਦ ਦੇ ਘਰ ਵਿੱਚ ਸਕੂਨ ਮਿਲਦਾ ਹੈ ਤੇ ਨਾ ਕਿਤੇ ਬਾਹਰ। ਸ਼ੱਕ ਕਰਨ ਦੀ ਆਦਤ ਸਭ ਤੋਂ ਖਤਰਨਾਕ ਆਦਤ ਹੈ। ਇਹ ਚੰਗੇ ਭਲੇ ਰਿਸ਼ਤੇ ਨੂੰ ਵੀ ਬਰਬਾਦ ਕਰ ਸਕਦੀ ਹੈ। ਕਿਸੇ ਨੂੰ ਮਨਾਉਣ ਤੋਂ ਪਹਿਲਾਂ ਇਹ ਜਾਣ ਲਵੋ ਕਿ ਉਹ ਤੁਹਾਡੇ ਤੋਂ ਨਾਰਾਜ਼ ਆ ਜਾਂ ਪਰੇਸ਼ਾਨ ਹੈ। ਦਰਦ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤੁਹਾਨੂੰ ਤਕਲੀਫ ਦਿੰਦੇ ਹਨ, ਦੂਜਾ ਤੁਹਾਨੂੰ ਬਦਲ ਦਿੰਦੇ ਹਨ। ਕਦੇ-ਕਦੇ ਅਸੀਂ ਗਲਤ ਨਹੀਂ ਹੁੰਦੇ, ਪਰ ਸਾਡੇ ਕੋਲ ਉਹ ਸ਼ਬਦ ਨਹੀਂ ਹੁੰਦੇ ਜੋ ਸਾਨੂੰ ਸਹੀ ਸਾਬਤ ਕਰ ਸਕਣ। ਜਦੋਂ ਵਕਤ ਆਪਣਾ ਨਾ ਹੋਵੇ ਤਾਂ ਆਪਣੇ ਵੀ ਆਪਣੇ ਨਹੀਂ ਰਹਿੰਦੇ। ਦੁਨੀਆ ਨੇ ਵੱਸਦੀ ਰਹਿਣਾ ਏ ਤੇਰੇ ਬਗੈਰ ਵੀ, ਤੂੰ ਐਵੇਂ ਤਪਿਆ ਤੜਫਿਆ ਨਾ ਕਰ ਤੇ ਨਾ ਹੀ ਉਲਝਿਆ ਕਰ। ਮਤਲਬ ਤੋਂ ਬਿਨਾਂ ਕੌਣ ਪੁੱਛਦਾ, ਸੁੱਕੇ ਰੁੱਖ 'ਤੇ ਤਾਂ ਪੰਛੀ ਵੀ ਆਲ੍ਹਣਾ ਨਹੀਂ ਪਾਉਂਦੇ। ਚਾਅ ਮਰ ਜਾਣ ਤੋਂ ਬਾਅਦ ਚਾਅ ਪੂਰੇ ਹੋ ਵੀ ਜਾਣ ਤਾਂ ਉਹਨਾਂ ਦਾ ਚਾਅ ਨਹੀਂ ਹੁੰਦਾ। ਥੋੜ੍ਹਾ ਜਿਹਾ ਨਰਮੀ ਨਾਲ ਪੇਸ਼ ਆਇਆ ਕਰੋ, ਕਿਉਂਕਿ ਕੋਈ ਅੰਦਰੋਂ ਕਿੰਨਾ ਕੁ ਟੁੱਟਿਆ ਹੋਇਆ ਹੈ, ਇਹ ਬਾਹਰੋਂ ਨਜ਼ਰ ਨਹੀਂ ਆਉਂਦਾ। ਜ਼ਰੂਰੀ ਨਹੀਂ ਕਿ ਸਮੇਂ ਨਾਲ ਸਭ ਠੀਕ ਹੋ ਜਾਵੇ, ਕਦੀ-ਕਦੀ ਸਭ ਕੁਝ ਖਤਮ ਵੀ ਹੋ ਜਾਂਦਾ ਹੈ।
ਵਜ੍ਹਾ ਦਾ ਤਾਂ ਪਤਾ ਨਹੀਂ, ਪਰ ਹਰ ਵੇਲੇ ਮਨ ਉਦਾਸ, ਦਿਲ ਪਰੇਸ਼ਾਨ ਤੇ ਦਿਮਾਗ ਖਰਾਬ ਰਹਿੰਦਾ ਹੈ। ਕੁਝ ਗੱਲਾਂ 'ਤੇ ਗੁੱਸਾ ਨਹੀਂ ਆਉਂਦਾ, ਉਹ ਸਿਰਫ ਦੁੱਖ ਦਿੰਦੀਆਂ ਨੇ। ਕੁਝ ਨਹੀਂ ਸਾਂਭਿਆ ਗਿਆ ਮੇਰੇ ਤੋਂ, ਨਾ ਤੂੰ, ਨਾ ਤੇਰਾ ਘਰ, ਨਾ ਆਪਣੇ ਆਪ ਨੂੰ, ਬਸ ਸਮਾਂ ਲੰਘ ਰਿਹਾ ਹੈ। ਬਹੁਤ ਇਕੱਲੇ ਹੁੰਦੇ ਨੇ ਉਹ ਲੋਕ ਜੋ ਆਪੇ ਰੁੱਸ ਕੇ ਆਪੇ ਮੰਨ ਜਾਂਦੇ ਨੇ। ਮਨ ਭਰ ਗਿਆ ਕਹਿਣ ਦੀ ਹਿੰਮਤ ਕਰ, ਐਵੇਂ ਮਜਬੂਰੀਆਂ ਗਿਣਾ ਕੇ ਗੱਲਾਂ ਨਹੀਂ ਟਾਲੀਦੀਆਂ ਸੱਜਣਾ। ਗੱਲਾਂ ਕਰਨ ਨੂੰ ਦੁਨੀਆ ਸ਼ੇਰ ਹੁੰਦੀ ਆ, ਜਦੋਂ ਬੀਤੇ ਆਪਣੇ 'ਤੇ ਤਕਲੀਫ ਤਾਂ ਫੇਰ ਹੁੰਦੀ ਆ। ਖਾਮੋਸ਼ੀਆਂ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਇੱਦਾਂ ਦੇ ਹੁੰਦੇ ਆ ਜੋ ਆਵਾਜ਼ ਖੋਹ ਲੈਂਦੇ ਹਨ। ਆਪੇ ਮਿਲ ਜਾਊ ਜੋ ਹੋਇਆ ਤਕਦੀਰਾਂ ਵਿੱਚ, ਬਹੁਤਾ ਸੋਚਣਾ ਵੀ ਸਕੂਨ ਖੋਹ ਲੈਂਦਾ ਹੈ। ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।